ਜੀ ਬੱਕਰੀ ਪਾਲਕ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ GORI ਫੂਸ ਮੰਡੀ ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਬੱਕਰੀ ਦੇ ਉੱਚੇ ਨੀਵੇਂ ਥਣ ਬਾਰੇ। ਜੇ ਤੁਹਾਡੀ ਬੱਕਰੀ ਦਾ ਵੀ ਥਣ ਉੱਚਾ ਨੀਵਾਂ ਹੋ ਜਾਂਦਾ ਹੈ ਤੇ ਉਹ ਤੁਸੀਂ ਘਰ ਦੇ ਵਿੱਚ ਦੇਸੀ ਤਰੀਕੇ ਵਰਤ ਕੇ ਕਿਵੇਂ ਠੀਕ ਕਰ ਸਕਦੇ ਹੋ, ਤੇ ਵੀਡੀਓ ਅਖੀਰ ਤੱਕ ਦੇਖਿਓ। ਆਪਾਂ ਲੈਣਾ ਜੀ 10 ਤੋਂ 15 ਗ੍ਰਾਮ ਸੁੰਢ, ਜੋ ਕਿ ਸੁੱਕਾ ਹੋਇਆ ਅਦਰਕ ਹੁੰਦਾ। ਤੁਸੀਂ ਕਰਨਾ ਕੀ ਹੈ ਜੀ, ਅੱਧਾ ਕਿਲੋ ਦੁੱਧ ਲੈ ਲੈਣਾ ਜੀ, ਵਿੱਚ 10 ਤੋਂ 15 ਗ੍ਰਾਮ ਸੁੰਢ ਪਾ ਦੇਣੇ, ਵਿੱਚ ਥੋੜ੍ਹਾ ਜਿਹਾ ਗੁੜ ਪਾ ਦਿਓ ਅਤੇ ਬੱਕਰੀ ਨੂੰ ਇਹ ਕਾੜਾ ਤੁਸੀਂ ਲਗਾਤਾਰ 5 ਦੇਣੇ ਹੈ, ਇੱਕ ਦਿਨ ਸੰਨ ਛੱਡ ਕੇ। ਇਹ ਕਾੜਾ ਤੁਸੀਂ ਉਹ ਬੱਕਰੀ ਨੂੰ ਦੇਣਾ ਜਿਹੜੀ ਕਿ 3.5 ਮਹੀਨੇ ਤੋਂ ਪਲੱਸ ਗੱਭਣ ਹੋਵੇ। ਮੁੜ ਕੇ ਇਹ ਕਾੜਾ ਬੰਦ ਕਰ ਦਿਓ। ਜਦੋਂ ਤੁਹਾਡੀ ਬੱਕਰੀ ਦੇ ਸੂਣ ਦੇ ਵਿੱਚ 7-8 ਦਿਨ ਰਹਿ ਜਾਂਦੇ ਹੈ, ਦੁਬਾਰਾ ਫਿਰ ਇਹ ਰਿਪੀਟ ਕਰਨਾ ਹੈ। ਫਿਰ ਕੋਈ ਨਾਗਾ ਨਹੀਂ ਪਾਉਣਾ, ਲਗਾਤਾਰ ਦੇਣਾ। ਜਦੋਂ ਤੁਹਾਡੀ ਬੱਕਰੀ ਸੂਊਗੀ, ਤੁਹਾਡੀ ਬੱਕਰੀ ਥਣ ਦੋਨੇ ਇੱਕੋ ਜਿਹੇ ਕਰ ਜੂਗੀ। ਆਹ ਬੱਕਰੀ ਥਣ ਚੈੱਕ ਕਰੋ ਜੀ। ਆਪਾਂ ਇਹ ਫਾਰਮੂਲਾ ਇਸ ਬੱਕਰੀ 'ਤੇ ਵਰਤਾਂਗੇ। ਇਹ ਬੱਕਰੀ ਇਸ ਟਾਈਮ 1.5 ਮਹੀਨੇ ਦੀ ਗੱਭਣ ਹੈ। ਜਦੋਂ ਇਹ 3.5 ਮਹੀਨੇ ਤੋਂ ਪਲੱਸ ਹੋ ਗਈ, ਉਦੋਂ ਆਪਾਂ ਇਹ ਫਾਰਮੂਲੇ 'ਤੇ ਵਰਤਾਂਗੇ, ਇਸ ਟਾਈਮ ਨਹੀਂ ਵਰਤਣਾ। ਇਹ ਕਾੜ੍ਹੇ ਦੇ ਵਿੱਚ ਤੁਸੀਂ ਦੇਸੀ ਘਿਓ ਵੀ ਐਡ ਕਰ ਸਕਦੇ ਹੋ। ਇਹਦੇ ਨਾਲ ਤੁਹਾਡੀ ਬੱਕਰੀ ਲੇਵਾ ਵੀ ਚੰਗਾ ਬਣਾਊਗੀ ਅਤੇ ਥਣ ਵੀ ਠੀਕ ਹੋ ਜਾਣਗੇ। ਆਪਾਂ ਆਪਣੇ ਜਾਨਵਰ 'ਤੇ ਇਹੀ ਫਾਰਮੂਲਾ ਵਰਤਦੇ ਹਾਂ, ਬਾਕੀ ਆਪਣਾ ਆਪਣਾ ਤਜਰਬਾ ਹੁੰਦਾ ਜੀ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਕਰ ਦਿਓ ਫੋਲੋ, ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।